ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। YouTube ਦਾ ਇਹ ਚੈਨਲ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਣ ਦੇ ਲਈ ਬਣਾਇਆ ਹੋਇਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ, ਕਮੈਂਟ ਵੀ ਕਰਿਆ ਕਰੋ ਜ਼ਰੂਰ ਔਰ ਲਾਈਕ ਵੀ ਕਰੋ। ਆਪ ਜੀ ਦੇ ਸ਼ੇਅਰ ਕਰਨ ਦੇ ਨਾਲ ਜੋ ਗੁਰਬਾਣੀ ਪੜ੍ਹਨ ਦੇ ਚਾਹਵਾਨ ਹਨ, ਸਮਝਣ ਦੇ ਚਾਹਵਾਨ ਹਨ, ਉਹਨਾਂ ਤੱਕ ਇਹ ਕੀਤੀ ਹੋਈ ਵਿਚਾਰ ਪਹੁੰਚ ਸਕਦੀ ਹੈ। ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਪਿਛਲੀ ਵੀਡੀਓ ਦੇ ਵਿੱਚ ਆਪ ਸੰਗਤਾਂ ਦੇ ਨਾਲ ਇੱਕ ਪਾਵਨ ਸ਼ਬਦ ਸਾਂਝਾ ਕੀਤਾ ਸੀ, ਜਾਂਉ, ਔਰ ਦੂਜਾ ਰੂਪ ਸੀ ਉਹਦਾ ਜਾਓ। ਜੱਜੇ ਨੂੰ ਕੰਨਾ ਉੱਪਰ ਬਿੰਦੀ, ਊੜੇ ਨੂੰ ਔਂਕੜ ਜਾਓ, ਜੱਜੇ ਨੂੰ ਕੰਨਾ ਊੜੇ ਨੂੰ ਔਂਕੜ ਜਾਓ। ਇਹ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਸੀ। ਆਓ ਅੱਜ, ਕਿਉਂਕਿ ਉਸ ਵੀਡੀਓ ਦੇ ਵਿੱਚ ਪਹਿਲਾ ਪੁਰਖ ਕਿਰਿਆ ਦੇ ਰੂਪ ਦੇ ਵਿੱਚ, ਇੱਕ ਵਚਨ ਰੂਪ ਦੇ ਵਿੱਚ ਜਦੋਂ ਇਹ ਸ਼ਬਦ ਅਸੀਂ ਵਿਚਾਰਿਆ, ਪੜ੍ਹਿਆ ਹੈ, ਉਦੋਂ ਸਾਂਝਾ ਕੀਤਾ ਸੀ ਇਸ ਤਰੀਕੇ ਦੇ ਨਾਲ, ਜਾਂ ਫਿਰ ਤੀਜੇ ਪੁਰਖ ਦੇ ਰੂਪ ਦੇ ਵਿੱਚ ਕਿਰਿਆ ਦਾ ਜਿਹੜਾ ਇੱਕ ਵਚਨ ਰੂਪ ਹੈ ਉਹ ਸਾਂਝਾ ਕੀਤਾ ਸੀ। ਆਓ ਜਾਉ ਸ਼ਬਦ ਜਾਂ ਜਾਓ ਸ਼ਬਦ, ਇਹਦੇ ਅਰਥ ਗੁਰਬਾਣੀ ਵਿੱਚ ਕਿਵੇਂ ਵਰਤੇ ਨੇ ਸਤਿਗੁਰ ਨੇ, ਅੱਜ ਆਪ ਸੰਗਤਾਂ ਦੇ ਨਾਲ ਉਹ ਸਾਂਝੇ ਕਰ ਲੈਣਾ। ਸਭ ਤੋਂ ਪਹਿਲਾਂ ਜਦੋਂ ਅਸੀਂ ਦੇਖੀਏ ਗੁਰਬਾਣੀ ਦੇ ਵਿੱਚ, ਜਦੋਂ ਇਹਦੇ ਅਰਥ ਬਣਦੇ ਨੇ ਜਾਂਦਾ ਹਾਂ, ਇਹਨੂੰ ਸਹਾਇਕ ਕਿਰਿਆ ਵੀ ਕਹਿੰਦੇ ਨੇ, ਮਦਦ ਕਰਨ ਵਾਲੀ ਕਿਰਿਆ। ਜਿਵੇਂ ਆਖਾਂ ਜੀਵਾਂ ਬਿਸਰੈ ਮਰ ਜਾਉ, ਜੇ ਮੈਂ ਨਾਮ ਆਖਦਾ ਹਾਂ, ਜਪਦਾ ਹਾਂ ਤਾਂ ਜਿਉਂਦਾ ਹਾਂ, ਜੇ ਭੁੱਲ ਜਾਂਦਾ ਹਾਂ ਤਾਂ ਮਰ ਜਾਂਦਾ ਹਾਂ। ਤੋ ਫਿਰ ਇੱਥੇ ਅਰਥ ਹੈ ਜਾਂਦਾ ਹਾਂ। ਹਰ ਬਿਨ ਜੀਉ ਜਲ ਬਲ ਜਾਓ, ਇੱਥੇ ਵੀ ਅਰਥ ਹੈ ਜਾਂਦਾ ਹੈ। ਮੇਰਾ ਜੀ, ਮੇਰਾ ਹਿਰਦਾ ਜਾਂ ਮੇਰੀ ਜਿੰਦ ਹਰੀ ਤੋਂ ਬਿਨਾਂ ਜਲ ਬਲ ਜਾਂਦੀ ਹੈ, ਜਾਂ ਮੇਰਾ ਜੀਉ ਜਿਹੜਾ ਹੈ ਹਰੀ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸੜ ਬਲ ਜਾਂਦਾ ਹੈ। ਤੇ ਇੱਥੇ ਵੀ ਜਾਂਦਾ ਹੈ ਜਾਂ ਜਾਂਦੀ ਹੈ ਅਰਥ ਸਤਿਗੁਰ ਨੇ ਵਰਤਿਆ ਹੋਇਆ ਹੈ। ਤੇ ਫਿਰ ਇਸ ਸ਼ਬਦ ਨੂੰ ਜਾਵਾਂ ਜਾਵਾਂ ਦੇ ਰੂਪ ਦੇ ਵਿੱਚ ਵੀ ਸਤਿਗੁਰ ਨੇ ਵਰਤਿਆ ਹੈ। ਅੱਗੀ ਸੇਤੀ ਜਾਲੀਆਂ ਭਸਮ ਸੇਤੀ ਰਲ ਜਾਓ, ਮੇਰੇ ਸਰੀਰ ਨੂੰ ਅੱਗ ਦੇ ਨਾਲ ਸਾੜ ਦਿੱਤਾ ਜਾਵੇ ਤੇ ਇਹਨੂੰ ਸਾੜ ਕੇ ਸੁਆਹ ਕਰਕੇ ਭਸਮ ਦੇ ਨਾਲ ਮਿਲਾ ਦਿੱਤਾ ਜਾਵੇ, ਭਾਵ ਮੈਂ ਅੱਗ ਨਾਲ ਜਲ ਜਾਵਾਂ ਤੇ ਫਿਰ ਭਸਮ ਦੇ ਵਿੱਚ ਮਿਲ ਜਾਵਾਂ, ਸੜ ਜਾਵਾਂ ਅੱਗ ਦੇ ਵਿੱਚ ਵੜ ਕੇ। ਇਸੇ ਤਰੀਕੇ ਦੇ ਨਾਲ ਜਿਵੇਂ ਜੱਜੇ ਨੂੰ ਕੰਨਾ ਉੱਪਰ ਬਿੰਦੀ ਊੜੇ ਔਂਕੜ ਜਾਉ, ਬਲ ਬਲ ਜਾਉ, ਹਉ ਬਲ ਬਲ ਜਾਉ, ਮੈਂ ਸਦਕੇ ਜਾਂਦਾ ਹਾਂ। ਇਸ ਤਰੀਕੇ ਦੇ ਨਾਲ ਸਾਚ ਕਹਉ ਅਰਦਾਸ ਹਮਾਰੀ, ਹਉ ਸੰਤ ਜਨਾਂ ਬਲ ਜਾਉ। ਤੇ ਇੱਥੇ ਵੀ ਜਾਉ ਸ਼ਬਦ ਤੇ ਅੱਗੇ ਜਿਹੜਾ ਅਰਥ ਵਰਤਿਆ ਜਾਣਾ, ਤੁਰ ਕੇ ਜਾਣਾ, ਫਾਸਲਾ ਵਿੱਥ ਤੈਅ ਕਰਕੇ ਪੁੱਜਣਾ, ਗਮਨ ਕਰਕੇ ਪਹੁੰਚਣਾ, ਇਸ ਤਰੀਕੇ ਦੇ ਨਾਲ ਵੀ ਸਤਿਗੁਰ ਨੇ ਜਾਉ ਸ਼ਬਦ ਵਰਤਿਆ ਹੈ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ। ਤਿੰਨ ਦੇ ਨੰਨੇ ਨੂੰ ਸਿਹਾਰੀ ਹੈ, ਇੱਕ ਬਚਨ ਦੇ ਰੂਪ ਦੇ ਵਿੱਚ ਹੈ। ਜਾਓ ਜਾਵਾਂ, ਜਾਣਾ, ਚੱਲ ਕੇ ਜਾਵਾਂ ਉਹਦੇ ਕੋਲ। ਹਉ ਪੰਥ ਦਸਾਈ, ਮੈਨੂੰ ਕੋਈ ਪੰਥ ਦੱਸੇ, ਰਸਤਾ ਦੱਸੇ। ਨਿਤ ਖੜੀ, ਰੋਜ਼ ਖੜੀ ਇਹ ਪੁਕਾਰਦੀ, ਆਵਾਜ਼ ਮਾਰਦੀ, ਕੋਈ ਦੱਸੇ, ਕੋਈ ਮੈਨੂੰ ਦੱਸੇ ਰਸਤਾ ਪਰਮਾਤਮਾ ਦੇ ਘਰ ਦਾ। ਤੇ ਜਿਹੜਾ ਦੱਸੇ, ਕੋਈ ਪ੍ਰਭ ਦੱਸੇ ਤਿਨ ਜਾਉ, ਮੈਂ ਉਹਦੇ ਕੋਲ ਚੱਲ ਕੇ ਜਾਵਾਂ। ਤੇ ਇੱਥੇ ਜਾਓ ਸ਼ਬਦ ਹੈ ਜਿਹੜਾ ਜਾਓ ਕਹਿਣਾ, ਪਰ ਚੱਲ ਕੇ ਜਾਣ ਵਾਸਤੇ ਸ਼ਬਦ ਵਰਤਿਆ ਹੋਇਆ ਹੈ। ਅੰਬੜ ਕੋਇ ਨ ਸਕਈ, ਹਉ ਕਿਸ ਨੂੰ ਪੁੱਛਣ ਜਾਉ, ਕਿਉਂਕਿ ਹਉ ਮੈਂ ਫਸਟ ਪਰਸਨ ਹੈ, ਉੱਤਮ ਪੁਰਖ ਹੈ, ਤੇ ਜਦੋਂ ਉੱਤਮ ਪੁਰਖ ਦੇ ਨਾਲ ਊੜੇ ਨੂੰ ਔਂਕੜ ਆਵੇਗੀ ਤਾਂ ਉਹ ਬਿੰਦੀ ਲਾ ਕੇ ਹੀ ਪੜ੍ਹਿਆ ਜਾਵੇਗਾ ਜਾਉ। ਅੰਬੜ ਕੋਈ ਨਾ ਸਕਈ, ਪਰਮਾਤਮਾ ਪਰਮੇਸ਼ਰ ਕਿੱਥੇ ਰਹਿੰਦਾ, ਕਿੱਥੇ ਉਹਦਾ ਵਾਸਾ, ਉੱਥੇ ਤੱਕ ਕਿਸੇ ਦੀ ਪਹੁੰਚ ਨਹੀਂ ਹੋ ਸਕੀ, ਕੋਈ ਪਹੁੰਚ ਨਹੀਂ ਸਕਿਆ ਉੱਥੇ ਤੱਕ, ਕਿਸੇ ਨੂੰ ਉਸ ਜਗ੍ਹਾ ਦਾ ਪਤਾ ਨਹੀਂ ਲੱਗ ਸਕਿਆ। ਮੈਂ ਕਿਹਦੇ ਕੋਲ ਜਾ ਕੇ ਪੁੱਛਾਂ, ਕੌਣ ਮੈਨੂੰ ਦੱਸ ਸਕਦਾ ਹੈ? ਫਿਰ ਸਤਿਗੁਰੂ ਜੀ ਭਰਮੇ ਭੂਲੇ ਆਵੋ ਜਾਓ, ਭਟਕਣਾ ਦੇ ਵਿੱਚ ਫਸੇ ਹੋਏ ਪਰਮਾਤਮਾ ਨੂੰ ਵਿਸਾਰ ਕੇ ਜੀਵ ਜਿਹੜੇ ਨੇ ਆਉਂਦੇ ਨੇ ਜਾਂਦੇ ਨੇ, ਆਉਂਦੇ ਨੇ ਜਾਂਦੇ ਨੇ, ਮਿਟ ਜਾਂਦੇ ਨੇ। ਤਾਂ ਫਿਰ ਇਹ ਫਾਸਲਾ ਹੈ ਆਉਣਾ ਜਾਣਾ। ਤੋ ਸਤਿਗੁਰ ਨੇ ਤੁਰ ਕੇ ਜਾਣਾ, ਫਾਸਲਾ ਤੈਅ ਕਰਨਾ, ਗਮਨ ਕਰਨਾ, ਇਸ ਤਰੀਕੇ ਦੇ ਨਾਲ ਵੀ ਇਸ ਸ਼ਬਦ ਨੂੰ ਜਾਓ ਜਾਂ ਜਾਉ ਦੇ ਰੂਪ ਦੇ ਵਿੱਚ ਵਰਤਿਆ ਹੋਇਆ ਹੈ, ਜੋ ਗੁਰਬਾਣੀ ਦੇ ਵਿੱਚ ਸਾਨੂੰ ਮਿਲਦਾ ਹੈ। ਜਹਾਂ ਪਠਾਵੋ ਜਾਉ ਤਤੀਰੀ, ਜਿੱਥੇ ਤੂੰ ਮੈਨੂੰ ਭੇਜੇ ਮੈਂ ਉੱਥੇ ਹੀ ਜਾਵਾਂ। ਤੇ ਇੱਥੇ ਵੀ ਅਰਥ ਹੈ ਜਾਣਾ, ਚੱਲ ਕੇ ਜਾਣਾ। ਤੋ ਇਸ ਤਰੀਕੇ ਨਾਲ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਇਸ ਸ਼ਬਦ ਨੂੰ ਇਸ ਤਰ੍ਹਾਂ ਵੀ ਵਰਤਿਆ ਹੋਇਆ ਹੈ। ਤੇ ਅੱਗੇ ਅਸੀਂ ਦੇਖਦੇ ਹਾਂ ਗਮਨ, ਗਮਨ ਕਰਨਾ, ਗਮਨ ਕਰਨਾ। ਕਰ ਕਿਰਪਾ ਪ੍ਰਭ ਭੇਟਿਆ, ਮਰਨ ਨ ਆਵਣ ਜਾਓ।
ਹੁਣ ਗਵਨ ਕਰਨਾ, ਗਮਨ ਕਰਨਾ ਜਾਂ ਗਵਨ ਕਰਨਾ ਕਹਿ ਲਈਏ, ਪਰਮਾਤਮਾ ਨੇ ਕਿਰਪਾ ਕਰਕੇ ਗੁਰੂ ਮਿਲਾ ਦਿੱਤਾ, ਹੁਣ ਨਾ ਮੈਂ ਜੰਮਣਾ ਨਾ ਮਰਨਾ, ਜਿਹੜਾ ਮੇਰਾ ਗਮਨ ਉਹ ਘੱਟ ਹੋ ਗਿਆ, ਆਉਣ ਜਾਣ ਦਾ ਚੱਕਰ ਗਵਨ ਕੱਢ ਦਿੱਤਾ ਮਾਲਕ ਨੇ। ਤੋ ਫਿਰ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਆ ਜਾਂਦਾ ਵੀ ਚਲੀਆਂ ਜਾਣ, ਦੂਰ ਹੋ ਜਾਣ, ਨਾਸ਼ਵਾਨ ਚਲੀਆਂ ਜਾਣ ਵਾਲੀਆਂ, ਜਿਹੜੀ ਨਾਸ਼ਵਾਨ ਚੀਜ਼ਾਂ ਹੈ। ਮਹਾਨ ਕੋਸ਼ ਦੇ ਵਿੱਚ ਇਸ ਤਰ੍ਹਾਂ ਵੀ ਸ਼ਬਦ ਅਰਥ ਕੀਤੇ ਹੋਏ ਮਿਲਦੇ ਹਨ। ਜਿਵੇਂ ਗੁਰਬਾਣੀ ਦੇ ਵਿੱਚ ਪੰਕਤੀ ਹੈ, ਸੁਰਗੈ ਦੀਆਂ ਮੋਹਣੀਆਂ ਇਸਤਰੀਆਂ ਹੋਵਨ, ਨਾਨਕ ਸਭੋ ਜਾਉ। ਤੋ ਸਭ ਚਲੀਆਂ ਜਾਣ, ਸਭ ਨਾਸ਼ ਹੋ ਜਾਣ ਵਾਲੀਆਂ, ਸੁਰਗੈ ਦੀਆਂ ਜਿੰਨੀਆਂ ਵੀ ਮੋਹਣੀਆਂ ਇਸਤਰੀਆਂ, ਜਿਹਨਾਂ ਨੂੰ ਪਰੀਆਂ ਕਹਿ ਲਈਏ, ਜਾਂ ਜੀਵ ਰੂਪੀ ਜੀਵ ਜਿਹੜੇ ਹੈ ਇੰਨੇ ਸੋਹਣੇ ਹੋਣ, ਪਰੀਆਂ ਵਰਗੇ ਸੋਹਣੇ ਹੋਣ ਸੰਸਾਰ ਦੇ ਵਿੱਚ, ਬਹੁਤ ਸੁਨੱਖਪੁਣਾ ਹੋਵੇ, ਬਹੁਤ ਸੁਹੱਪਣ ਹੋਵੇ, ਤੋ ਸਤਿਗੁਰੂ ਨਾਨਕ ਸਭੋ ਜਾਉ, ਸਭ ਨਾਸ਼ਵਾਨ ਹੈ। ਇੱਥੇ ਜਾਉ ਦਾ ਅਰਥ ਹੈ ਚਲੀਆਂ ਜਾਣ ਵਾਲੀਆਂ, ਨਾਸ਼ ਹੋ ਜਾਣ ਵਾਲੀਆਂ, ਮਿਟ ਜਾਣ ਵਾਲੀਆਂ, ਨਹੀਂ ਰਹਿਣਗੀਆਂ, ਮਿਟ ਜਾਣਗੀਆਂ। ਕਬੀਰ ਰਾਮ ਨਾ ਛੋਡੀਐ, ਹੇ ਕਬੀਰ ਪਰਮਾਤਮਾ ਨਹੀਂ ਛੱਡਣਾ ਚਾਹੀਦਾ, ਪਰਮਾਤਮਾ ਨੂੰ ਨਹੀਂ ਭੁੱਲਣਾ ਚਾਹੀਦਾ। ਤਨ ਧਨ ਜਾਏ ਤਾਂ ਜਾਓ, ਤਨ ਵੀ ਧਨ ਵੀ ਭਾਵੇਂ ਚਲਿਆ ਜਾਵੇ, ਪਰ ਪਰਮਾਤਮਾ ਪਰਮੇਸ਼ਰ ਦਾ ਨਾਮ ਨਹੀਂ ਛੱਡਣਾ ਚਾਹੀਦਾ, ਤਨ ਤੇ ਧਨ ਭਾਵੇਂ ਚਲੇ ਜਾਣ। ਸੋ ਇਸ ਤਰ੍ਹਾਂ ਸਤਿਗੁਰ ਨੇ ਗੁਰਬਾਣੀ ਦੇ ਵਿੱਚ ਜਿਹੜੇ ਹੈ ਜਾਓ ਸ਼ਬਦ ਨੂੰ ਜਾਂ ਜਾਉ ਜਿਹਨੂੰ ਅਸੀਂ ਪੜ੍ਹਦੇ ਹਾਂ, ਬਿੰਦੀ ਲਾ ਕੇ ਵੀ ਸਤਿਗੁਰ ਨੇ ਲਿਖਿਆ ਹੋਇਆ ਹੈ, ਤਾਂ ਉਹਦੇ ਅਰਥ ਜਿਹੜੇ ਕੀਤੇ ਹੋਏ ਜਿਹੜੇ ਮਿਲਦੇ ਨੇ ਗੁਰਬਾਣੀ ਦੇ ਵਿੱਚ ਵਰਤੇ ਹੋਏ, ਜਾਂਦਾ ਹਾਂ ਇਸ ਰੂਪ ਦੇ ਵਿੱਚ ਜਾਣਾ, ਤੁਰ ਕੇ ਜਾਣਾ, ਫਾਸਲਾ ਤੈਅ ਕਰਨਾ, ਇਸ ਤਰੀਕੇ ਦੇ ਨਾਲ ਵੀ ਗਮਨ ਕਰਨਾ, ਗਵਨ ਕਰਨਾ, ਤੋ ਇਸ ਤਰੀਕੇ ਦੇ ਨਾਲ ਵੀ ਜਿਹਨੂੰ ਕਹਿੰਦੇ ਨਾਸ਼ ਹੋ ਜਾਣਾ, ਇਸ ਤਰੀਕੇ ਦੇ ਨਾਲ ਵੀ ਇਹ ਜਾਓ ਸ਼ਬਦ ਸਤਿਗੁਰ ਨੇ ਜਿਵੇਂ ਚਲੀਆਂ ਜਾਣ, ਨਾਸ਼ ਹੋ ਜਾਣ ਸੰਸਾਰ ਦੇ ਵਿੱਚ ਜਿਹੜੀਆਂ ਚੀਜ਼ਾਂ, ਤੋ ਪਾਤਸ਼ਾਹ ਨੇ ਇਸ ਤਰੀਕੇ ਦੇ ਨਾਲ ਜਾਓ ਸ਼ਬਦ ਨੂੰ ਗੁਰਬਾਣੀ ਦੇ ਵਿੱਚ ਬਹੁਤੇ ਅਰਥਾਂ ਦੇ ਵਿੱਚ ਜਿਹੜਾ ਹੈ ਉਹ ਵਰਤਿਆ ਹੋਇਆ ਹੈ। ਸੋ ਅਸੀਂ ਗੁਰਬਾਣੀ ਦੀ ਪੰਕਤੀ ਦੇ ਆਧਾਰ 'ਤੇ ਤੇ ਕਿਸ ਲਹਿਜੇ ਵਿੱਚ ਸਤਿਗੁਰ ਨੇ ਵਰਤਿਆ ਉਹਨੂੰ ਸਮਝ ਕੇ, ਇਹਨਾਂ ਪਾਵਨ ਸ਼ਬਦਾਂ ਨੂੰ ਸਮਝ ਕੇ ਅਰਥ ਕਰਨੇ ਹਨ ਤੇ ਸਮਝਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।